ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਨਸਾਨੀ ਚੋਰ ਤਾਂ ਤੁਸੀਂ ਬਹੁਤ ਵੇਖੇ ਹੋਣਗੇ ਜਾਂ ਸੁਣੇ ਹੋਣਗੇ, ਪਰ ਇੱਕ ਅਜਿਹੇ ਚੋਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੱਸ ਦਈਏ ਕਿ ਮਾਮਲਾ amritsar ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿਸ ਨੂੰ ਵੇਖ ਕੇ ਤੁਹਾਨੂੰ ਵੀ ਆਪਣੀ ਅੱਖਾਂ ਤੇ ਵਿਸ਼ਵਾਸ ਨਹੀਂ ਹੋਏਗਾ ਕਿ ਇਨਸਾਨ ਤੋਂ ਪਰੇ ਕੋਈ ਅਜਿਹਾ ਕਰ ਸਕਦਾ ਹੈ। ਤਾਂ ਵੇਖ ਸਕਦੇ ਹੋ, ਇੱਕ ਕੁੱਤੇ ਨੇ ਨੋਟਾਂ ਨਾਲ ਭਰਿਆ ਹੋਇਆ ਪੂਰਾ ਪਰਸ ਹੀ ਜੇਬ ਦੇ ਵਿੱਚੋਂ ਗਾਇਬ ਕਰ ਦਿੱਤਾ। ਦੱਸ ਦਈਏ ਕਿ amritsar ਦੇ ਲਾਰੈਂਸ ਰੋਡ ਦੇ ਉੱਤੇ ਇੱਕ ਸ਼ਖਸ ਬੈਠ ਕੇ ਆਪਣੇ ਗਰੁੱਪ ਦੇ ਨਾਲ ਚਾਹ ਪਾਣੀ ਪੀ ਰਿਹਾ ਸੀ, ਤਾਂ ਜਦ ਉਸ ਦੇ ਵੱਲੋਂ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਵੇਖਿਆ ਕਿ ਉਸ ਦੀ ਜੇਬ ਦੇ ਵਿੱਚ ਉਸ ਦਾ ਪਰਸ ਨਹੀਂ ਹੈ। ਤਾਂ ਉਸ ਨੂੰ ਲੱਗਿਆ ਕਿ ਕਿਸੇ ਨੇ ਮਜ਼ਾਕ ਕੀਤਾ ਹੋਏਗਾ, ਤਾਂ ਉਸਨੇ ਆਪਣੇ ਜਦ ਦੋਸਤਾਂ ਨੂੰ ਪੁੱਛਿਆ ਤਾਂ ਉਹਨਾਂ ਦੇ ਵੱਲੋਂ ਸਿੱਧਾ ਮਨਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਦੁਕਾਨ ਤੇ ਲੱਗੇ ਹੋਏ CCTV ਕੈਮਰੇ ਚੈੱਕ ਕੀਤੇ ਗਏ ਔਰ ਜਦ CCTV ਕੈਮਰੇ ਵੇਖੇ ਗਏ ਤਾਂ ਉਸ ਦੇ ਵਿੱਚ ਵੇਖਿਆ ਕਿ ਇੱਕ ਕੁੱਤੇ ਦੇ ਵੱਲੋਂ ਉਸ ਦੀ ਜੇਬ ਦੇ ਵਿੱਚੋਂ ਪਰਸ ਹੀ ਗਾਇਬ ਕਰ ਦਿੱਤਾ ਗਿਆ। ਤਾਂ ਤਸਵੀਰਾਂ ਜੋ ਨੇ CCTV ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ, ਜਿਸ ਦੇ ਵਿੱਚ ਇਹ ਸ਼ਖਸ ਆਰਾਮ ਦੇ ਨਾਲ ਬੈਠ ਕੇ ਚਾਹ ਪੀ ਰਿਹਾ ਸੀ ਤਾਂ ਪਿੱਛੋਂ ਦੀ ਇੱਕ ਕੁੱਤੇ ਨੇ ਆ ਕੇ ਉਸ ਦੀ ਜੇਬ ਦੇ ਵਿੱਚੋਂ ਉਸ ਦਾ ਪਰਸ ਹੀ ਕੱਢ ਲਿਆ ਔਰ ਉਸ ਨੂੰ ਪਤਾ ਵੀ ਨਹੀਂ ਲੱਗਿਆ। ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਪਰਸ ਦੇ ਵਿੱਚ ਪੈਸੇ ਸੀ ਔਰ ਕੁਝ ਜ਼ਰੂਰੀ ਦਸਤਾਵੇਜ਼ ਸੀ। ਤਾਂ ਉਸ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕਿਸੇ ਨੂੰ ਉਹ ਪਰਸ ਮਿਲਦਾ ਹੈ ਤਾਂ ਉਸ ਦੇ ਨਾਲ ਸੰਪਰਕ ਜ਼ਰੂਰ ਕਰੇ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਿਲਕੁਲ ਸ਼ਾਂਤ ਹੋ ਕੇ ਕੁੱਤਾ ਉਸ ਨੌਜਵਾਨ ਦੇ ਕਰੀਬ ਆਇਆ ਔਰ ਉਸ ਦੀ ਜੇਬ ਦੇ ਵਿੱਚੋਂ ਪਰਸ ਕੱਢ ਕੇ ਉੱਥੋਂ ਗਾਇਬ ਹੋ ਗਿਆ ਔਰ ਨੌਜਵਾਨ ਨੂੰ ਪਤਾ ਵੀ ਨਹੀਂ ਲੱਗਿਆ। ਤਾਂ ਜਿੱਥੇ ਸੜਕਾਂ ਦੇ ਉੱਤੇ ਅਵਾਰਾ ਕੁੱਤੇ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ, ਤਾਂ ਹੁਣ ਇਹਨਾਂ ਅਵਾਰਾ ਕੁੱਤਿਆਂ ਦੇ ਵੱਲੋਂ ਹੁਣ ਚੋਰੀ ਵੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਸੀਂ ਇਨਸਾਨੀ ਜੇਬ ਕਤਰੇ ਤਾਂ ਵੇਖੇ ਹੋਣਗੇ, ਜੇਬਾਂ ਵਿੱਚੋਂ ਪਰਸ ਗਾਇਬ ਕਰਦੇ ਲੋਕਾਂ ਨੂੰ ਵੇਖੇ ਹੋਣਗੇ, ਤਾਂ ਉੱਥੇ ਹੁਣ ਵੇਖ ਸਕਦੇ ਹੋ ਕਿ ਕੁੱਤੇ ਦੇ ਵੱਲੋਂ ਇੱਕ ਨੌਜਵਾਨ ਦੀ ਜੇਬ ਦੇ ਵਿੱਚੋਂ ਪਰਸ ਗਾਇਬ ਕਰ ਦਿੱਤਾ ਗਿਆ। ਫਿਲਹਾਲ ਨੌਜਵਾਨ ਅਤੇ police ਦੇ ਵੱਲੋਂ ਉਸ ਕੁੱਤੇ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਇਹ ਕੰਮ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਾਂਤਮਈ ਹੋ ਕੇ ਕੁੱਤਾ ਨੌਜਵਾਨ ਦੇ ਕਰੀਬ ਆਇਆ ਔਰ ਉੱਥੇ ਖੜਾ ਰਿਹਾ ਔਰ ਪਿੱਛੋਂ ਦੀ ਉਸ ਦੀ ਜੇਬ ਦੇ ਵਿੱਚੋਂ ਆਰਾਮ ਦੇ ਨਾਲ ਪਰਸ ਕੱਢ ਕੇ ਉੱਥੋਂ ਫਰਾਰ ਹੋ ਗਿਆ। ਤਾਂ ਜਿਸ ਤੋਂ ਬਾਅਦ police ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ, ਤਾਂ ਹੁਣ police ਦੇ ਵੱਲੋਂ ਵੀ ਇਸ ਕੁੱਤੇ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਕਿ ਉਸ ਨੌਜਵਾਨ ਦਾ ਪਰਸ ਮਿਲ ਸਕੇ। ਤਾਂ ਉੱਥੇ ਹੀ police ਮੁਲਾਜ਼ਮ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕਾਂ ਨੂੰ ਚੋਰੀ ਕਰਦੇ ਹੋਏ ਬਹੁਤ ਵਾਰੀ ਮੈਂ ਵੇਖਿਆ ਔਰ ਫੜਿਆ ਵੀ ਹੈ, ਪਰ ਅੱਜ ਇੱਕ ਪਹਿਲੀ ਵਾਰ ਵੇਖਿਆ ਕਿ ਜਿੱਥੇ ਇੱਕ ਕੁੱਤੇ ਦੇ ਵੱਲੋਂ ਪਰਸ ਚੋਰੀ ਕੀਤਾ ਗਿਆ। ਫਿਲਹਾਲ police ਦੇ ਵੱਲੋਂ ਉਸ ਕੁੱਤੇ ਦੀ ਭਾਲ ਕੀਤੀ ਜਾ ਰਹੀ ਹੈ, ਤਲਾਸ਼ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਨੌਜਵਾਨ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ CCTV ਦੀਆਂ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਕੁੱਤੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨੌਜਵਾਨ ਦੇ ਕਰੀਬ ਖੜਾ ਰਿਹਾ ਔਰ ਨੌਜਵਾਨ ਦੀ ਜੇਬ ਦੇ ਵਿੱਚੋਂ ਉਸਨੇ ਪਰਸ ਗਾਇਬ ਕਰ ਦਿੱਤਾ ਔਰ ਨੌਜਵਾਨ ਨੂੰ ਬਿਲਕੁਲ ਭਣਕ ਤੱਕ ਨਹੀਂ ਲੱਗੀ ਇਸ ਦੀ, ਜਦੋਂ ਉਹ ਕੁੱਤਾ ਉੱਥੋਂ ਪਰਸ ਲੈ ਕੇ ਸੜਕ ਵੱਲ ਨੂੰ ਫਰਾਰ ਹੋ ਗਿਆ। ਤਾਂ ਇਸ ਘਟਨਾ ਤੋਂ ਬਾਅਦ ਹਰ ਕੋਈ ਹੈਰਾਨ ਹੈ, ਕਿਉਂਕਿ ਹਰ ਕਿਸੇ ਦੇ ਵੱਲੋਂ ਇਹੋ ਕਿਹਾ ਜਾ ਰਿਹਾ ਹੈ ਕਿ ਜ਼ਿੰਦਗੀ 'ਚ ਪਹਿਲੀ ਵਾਰ ਅਜਿਹਾ ਵੇਖਿਆ ਕਿ ਜਿੱਥੇ ਇੱਕ ਕੁੱਤੇ ਦੇ ਵੱਲੋਂ ਨੋਟਾਂ ਨਾਲ ਭਰਿਆ ਹੋਇਆ ਪਰਸ ਗਾਇਬ ਕੀਤਾ ਗਿਆ।
ਕੀ ਨਾਮ ਤੁਹਾਡਾ?
ਅੰਕੁਸ਼ ਮਹਾਜਨ।
ਅੰਕੁਸ਼ ਜੀ, ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਵਾਪਰੀ ਹੈ?
ਉਹ ਅਸੀਂ ਚਾਹ ਪੀਂਦੇ ਪਏ ਸੀ ਗਰੁੱਪ ਦੇ ਨਾਲ ਆਪਣੇ ਤੇ ਪਿੱਛੇ ਆਪਣਾ ਜਦੋਂ ਪੈਸੇ ਦੇਣ ਲੱਗੇ ਆ ਤੇ ਦੇਖਿਆ ਪਰਸ ਨਹੀਂ ਹੈਗਾ ਸੀ।
ਜੀ। ਜੀ।
ਅਸੀਂ ਕਿਹਾ ਕਿ ਇਹਨੇ ਆਪਣੀ ਤਮਾਸ਼ਬੀਨੀ ਕੀਤੀ ਹੈ, ਲੇਕਿਨ ਉਹ ਸਾਰੇ ਯਾਰ ਦੋਸਤ ਕਹਿੰਦੇ ਨਹੀਂ, ਕੋਈ ਤਮਾਸ਼ਬੀਨੀ ਨਹੀਂ ਹੈਗੀ।
ਹਾਂ। ਜੀ।
ਤੇ ਅਸੀਂ ਚੈੱਕ ਕੀਤਾ ਆਪਣਾ CCTV ਇਹਨਾਂ ਦਾ ਜਿਹੜਾ ਲੱਗਾ ਹੋਇਆ ਸੀ, ਉਹਦੇ 'ਚ ਕੁੱਤੇ ਸਾਡਾ ਪਰਸ ਜੇਬ ਚੋਂ ਨਿਕਲ ਗਿਆ ਤੇ ਕੁੱਤਾ ਦਾ 'ਚ ਹੈਗਾ ਸੀ, ਉਹਨੇ ਚੁੱਕ ਕੇ ਇੱਧਰ ਨੂੰ ਦੌੜਿਆ ਆਪਣਾ ਲਾਰੈਂਸ ਰੋਡ ਨੂੰ।
CCTV। ਪਰਸ ਲੈ ਕੇ ਨਿਕਲ ਗਿਆ।
ਪਰਸ ਲੈ ਕੇ ਮਾਰਕੀਟ ਦੇ ਵਿੱਚ। ਹੁਣ ਇਹ ਨਹੀਂ ਪਤਾ ਲੱਗਣ ਡਿਆ ਕਿ ਪਰਸ ਕਿੱਥੇ ਹੈਗਾ।
ਪਰਸ ਕਿੱਥੇ ਸੀ?
ਉਹਦੇ 'ਚ ਮੇਰੇ ਜ਼ਰੂਰੀ ਡਾਕੂਮੈਂਟਸ ਹੈਗੇ ਸੀ ਤੇ ਮੇਰੇ ਕਾਰਡਸ ਹੈਗੇ ਆ, ਹੋਰ ਸਮਾਨ ਹੈਗਾ, ਲਾਇਸੈਂਸ ਹੈਗਾ, ਆਧਾਰ ਕਾਰਡ ਹੈਗਾ, ਪੈਨ ਕਾਰਡ ਹੈਗਾ। ਤੇ ਪਲੀਜ਼ ਜਿਹਨੂੰ ਵੀ ਮਿਲਦਾ ਹੈ ਤੇ ਮੈਨੂੰ ਰਿਪਲਾਈ ਕਰੇ।
ਸੀਸੀਟੀਵੀ ਤੇ ਸਾਰਾ ਕੁਝ ਆਉਂਦਾ ਪਿਆ ਜੀ। ਆਪਣਾ ਨਾਮ, ਐਡਰੈਸ ਕੋਈ ਦੱਸ ਦਿਓ ਜਿਹੜਾ ਕੋਈ ਦੇਣਾ ਚਾਹਵੇ ਤਾਂ।
ਮੇਰਾ ਨਾਮ ਅੰਕੁਸ਼ ਮਹਾਜਨ ਹੈ। ਮੇਰਾ ਮੋਬਾਈਲ ਨੰਬਰ 9872224678 ਹੈ। ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਇਹ ਸਮਾਨ ਮਿਲ ਗਿਆ ਹੈ, ਤੇ ਮੈਂ ਉਹਨੂੰ ਲੋੜਵੰਦ ਦਾ ਇਨਾਮ ਦਿੱਤਾ ਜਾਏਗਾ।
ਅੱਛਾ ਸਰ, ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਕੁੱਤਾ, ਆਪਾਂ ਇਨਸਾਨੀ ਚੋਰ ਤੇ ਬੜੇ ਵੇਖੇ ਨੇ, ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਕਿ ਪਰਸ ਲੈ ਕੇ ਭੱਜ ਗਿਆ ਕੁੱਤਾ।
ਮੈਂ ਆਪ ਬਹੁਤ ਹੈਰਾਨ ਹਾਂ।
ਕੋਈ ਖਾਣ ਵਾਲੀ ਚੀਜ਼ ਹੋਵੇ ਤੇ ਗੱਲ ਵੱਖਰੀ ਹੈ ਨਾ।
ਕੁੱਤਿਆਂ ਨੂੰ ਤੇ ਹਮੇਸ਼ਾ ਕੋਈ ਨਾ ਕੋਈ ਚੀਜ਼ ਚਾਹੀਦੀ ਹੈ। ਲਿਫਾਫਾ ਵੀ ਡਿੱਗਾ ਤੇ ਉਹਨੇ ਚੁੱਕ ਕੇ ਲੈ ਜਾਣਾ।
ਜੀ।
ਇਹ ਤੇ ਅਸੀਂ ਦੇਖਿਆ, ਲੇਕਿਨ ਪਰਸ ਲੈ ਗਿਆ।
ਪਹਿਲੀ ਵਾਰੀ ਵੇਖਿਆ। police ਨੂੰ ਕੰਪਲੇਂਟ ਦੇ ਦਿੱਤੀ?
ਤੇ ਤੁਸੀਂ ਪਲੀਜ਼ ਜਰਾ ਤੇ ਕੰਪਲੇਂਟ ਲਿਖਾ ਦਿੰਦੇ ਆ, ਉਸ ਤੋਂ ਬਾਅਦ ਭਾਈ ਜੋ ਵੀ ਕਹਿਣਗੇ ਅਸੀਂ ਕਰ ਦਾਂਗੇ।
police ਨੂੰ ਕੰਪਲੇਂਟ ਦਿੱਤੀ ਇਹਦੀ?
ASA Balvir Kumar.
ਕਿਹੜੀ ਜਗ੍ਹਾ ਡਿਊਟੀ?
ਨਾਵਲਟੀ ਚੌਂਕ ਜੀ।
ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ। ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ, ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਛਾ, ਵਿੱਚ ਆਇਆ ਕਿ ਕੁੱਤਾ ਪਰਸ ਚੋਰਦਾ ਪਿਆ?
ਹਾਂ, CCTV ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਕੋਈ ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।